ਹਾਂ ਵੀ ਚੋਬਰੋ, ਆਜੋ ਦਿਖਾਗੇ ਸਿਰਾ ਟੱਕਰ। ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੋ ਕਿ ਬਦਾਮਾਂ ਦੇ ਕਿੰਗ ਹੈ, ਕਈ ਹਜ਼ਾਰ ਏਕੜ ਦੀ ਫਸਲ।
ਉਹ ਟੱਕਰ ਫੇਰ ਉਹਨਾਂ ਦੋਹਾਂ ਦੀ ਹੋ ਗਈ, ਉਹ ਦੋਹਾਂ ਦੀ ਹੋ ਗਈ। ਬਾਲੂ ਜੱਟ ਤੇ ਰਾਜਪੂਤ, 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 ਰਾਜਪੂਤ ਤੇ ਬਾਲੂ, ਬੱਲੇ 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 ਬੱਲੇ, ਜੱਫਾ ਜੱਫਾ ਜੱਫਾ, ਕਬੱਡੀ ਕਬੱਡੀ ਕਬੱਡੀ।
ਸੱਪ ਨੂੰ ਸੱਪ ਲੜੇ, ਦਿਓ ਕਿਹਨੂੰ ਚੜੇ। ਬਾ ਗੱਭਰੂਆ, ਉਹ ਤੇਰਾ ਨਖਰਾ, ਬਾਲੂ ਜੱਟ ਮੇਲਾ ਬਣਾਤਾ ਚੋਬਰਾ। ਸਰਬਜੀਤ ਸ਼ੋਕਰ ਦੀ ਇੱਕ ਸੌ ਡਾਲਰ ਬਾਲੂ ਜੱਟ ਦੇ ਲਈ, ਬਾਲੂ ਜੱਟ ਦੇ ਲਈ ਆ ਜੀ ਓਕੇ ਸੀ ਵਾਲੀ ਮਾਇਆ।
ਸਰਜੀਤ ਸਿੰਘ ਜੀ ਸ਼ੋਕਰ ਸਾਹਿਬ, ਉਹਨਾਂ ਵੱਲੋਂ ਸੌ ਡਾਲਰ ਜਿਹੜਾ ਬਾਲੂ ਜੱਟ ਲਈ ਆਇਆ ਯੂਨਾਈਟਿਡ ਬਰੈਂਪਟਨ
ਸਿੰਘ ਜੀ ਖਹਿਰਾ ਅਮਰੀਕਾ ਤੋਂ ਆਇਆ, ਪੰਜ ਸੌ ਡਾਲਰ ਓਕੇਸੀ ਦੀ ਟੀਮ ਲਈ। ਬਾਲੂ ਜੱਟ ਫੇਰ ਆ ਗਿਆ। ਆ ਵੀ ਵਸੀਮ ਬਾਲੂ ਕਹਿੰਦੇ ਗੁਲਾਮ ਅੱਬਾਸ ਬੱਟ ਦਾ ਝੰਡਿਆ ਪੱਠਾ। ਹੁਣ ਚਾਰਾਂ ਦੇ ਵਿੱਚੋਂ ਸਰਗੋਧੇ ਵਾਲਾ, ਹੁਣ ਨੌਜਵਾਨ ਰਾਜਪੂਤ। ਬਾਲੂ ਜੱਟ ਨਹੀਂ ਘੱਟ, ਰਾਜਪੂਤ ਬਾਲੂ ਜੱਟ ਨਹੀਂ ਘੱਟ। ਰਾਜਪੂਤ ਖੇਡ ਆਪਣੀ ਦਾ ਦਿੰਦਾ ਤਕੜਾ ਸਬੂਤ। ਉਹ ਮੁਹੰਮਦ ਅਸ਼ਰਫ ਦਾ ਪੁੱਤਰ ਜੱਫੇ ਲਾਉਂਦਾ ਹਿੱਕ ਠੋਕ ਕੇ, ਰੇਡਰਾਂ ਨੂੰ ਰੋਕਦਾ ਏ, ਹੰਦਿਆਂ ਦੇ ਕੋਲੇ ਰੇਡਰਾਂ ਨੂੰ ਰੋਕਦਾ, ਜੱਫੇ ਲਾਉਂਦਾ ਯਾਰੋ ਇਹ ਹਿੱਕ ਠੋਕ ਕੇ, ਜੱਫੇ ਲਾਉਂਦਾ ਯਾਰੋ ਇਹ
ਹਿੱਕ ਠੋਕ ਕੇ। ਆ ਵੀ ਜੱਫਾ ਅੱਜ ਦੇ ਇਸ ਕਬੱਡੀ ਕੱਪ ਦਾ ਸਭ ਤੋਂ ਬਿਹਤਰੀਨ ਜੱਫਾ ਮੰਨਿਆ ਜਾ ਸਕਦਾ ਹੈ, ਸਭ।